ਤੂੰ ਕੁਝ ਪੁੱਛਣਾ ਚਾਹਣਾ ਹੈ, ਤੂੰ ਕੁਝ ਗਿਆਨ ਲੈਣਾ ਚਾਹਣਾ ਹੈ, ਤੂੰ ਕੋਈ ਸੋਝੀ ਲੈਣਾ ਚਾਹਣਾ ਹੈ, ਆ ਤੂੰ ਗੁਰੂ ਕੋਲੋਂ ਪੁੱਛ। ਕਿੱਡਾ ਵੱਡਾ ਗਿਆਨ ਮਹਾਰਾਜ ਨੇ ਸਾਨੂੰ ਬਖਸ਼ਿਆ ਹੈ। 1430 ਅੰਗ ਮਹਾਰਾਜ ਦੀ ਬਾਣੀ ਦੇ, ਕਿੱਡਾ ਮਹਾਨ ਗਿਆਨ ਹੈ। ਸਾਰੀ ਉਮਰ ਪੜ੍ਹਦਾ ਜਾ, ਮੁੱਕਦਾ ਹੀ ਨਹੀਂ। ਗੁਰ ਸਾਗਰ ਰਤਨੀ ਭਰਪੂਰੇ, ਗੁਰੂ ਗਿਆਨ ਦਾ ਸਾਗਰ, ਕਿੰਨੇ ਹੀਰੇ ਮੋਤੀ ਲੈ ਪੜ੍ਹਦਾ ਚੱਲ, ਮੁੱਕਦਾ ਕਿਤੇ ਗਿਆਨ? ਤੈਨੂੰ ਸੱਚ ਚਾਹੀਦਾ, ਤੈਨੂੰ ਜ਼ਿੰਦਗੀ ਦੀ ਸੋਝੀ ਚਾਹੀਦੀ, ਆ ਗੁਰੂ ਕੋਲੋਂ। ਮਹਾਰਾਜ ਕਹਿੰਦੇ ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ। ਸੁਣਿਓ ਜੀ ਧਿਆਨ ਨਾਲ, ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ, ਸਭ ਤੋਂ ਉੱਤਮ ਗੁਰੂ ਦੇ ਸ਼ਬਦ ਦੀ ਵਿਚਾਰ ਹੈ। ਇਹਦਾ ਭਾਵ ਕੀ ਹੈ? ਵਿਚਾਰਾਂ ਅਸੀਂ ਬੜੀਆਂ ਸੁਣਦੇ ਹਾਂ ਦੁਨੀਆ ਤੋਂ। ਕੋਈ ਵੀ ਕੰਮ ਬੰਦੇ ਨੇ ਕਰਨਾ ਹੋਵੇ ਨਾ, ਕੋਈ ਮਨ 'ਚ ਡਾਊਟ ਹੋਵੇ, ਕੋਈ ਸਲਾਹ ਲੈਣੀ ਹੋਵੇ, ਬੰਦਾ ਪੁੱਛਦਾ, ਆਂਢਿਆਂ ਗੁਆਂਢੀਆਂ ਨੂੰ ਪੁੱਛਦਾ ਹੈ, ਹੋਰ ਨੇੜੇ ਤੇੜੇ ਰਿਸ਼ਤੇਦਾਰਾਂ ਨੂੰ ਪੁੱਛਦਾ ਵੀ ਤੂੰ ਦੱਸ ਫਲਾਣਿਆ, ਤੂੰ ਦੱਸ ਫਲਾਣਿਆ, ਤੂੰ ਦੱਸ। ਹੁਣ ਜਿਹਦੇ ਕੋਲੇ ਜਿੰਨੀ ਕੁ ਮੱਤ ਹੈ ਉਹ ਦਊਗਾ, ਕਿਉਂਕਿ ਅਗਲਾ ਤੁਹਾਨੂੰ ਓਨੀ ਮੱਤ ਦਊਗਾ ਜਿੰਨੀ ਉਹਦੇ ਕੋਲੇ ਹੈ, ਜਿੰਨੀ ਕੁ ਉਹ ਮੰਨਦਾ ਹੈ। ਹਰੇਕ ਬੰਦੇ ਨੂੰ ਲੱਗਦਾ ਹੈ ਵੀ ਜਿੰਨਾ ਕੁ ਮੈਂ ਕਰਦਾ, ਜਿੱਥੇ ਕੁ ਮੈਂ ਖੜ੍ਹਾ, ਜਿੰਨਾ ਕੁ ਮੈਨੂੰ ਗਿਆਨ ਹੈ, ਵੀ ਸ਼ਾਇਦ ਇਹੀ ਅੰਤਮ ਗਿਆਨ ਹੈ, ਬਸ ਇਹੀ ਸੱਚ ਹੈ ਜਾਂ ਇਹੀ ਦੁਨੀਆ। ਜਿਵੇਂ ਖੂਹ ਦੇ ਡੱਡੂ ਨੂੰ ਲੱਗਦਾ ਹੁੰਦਾ ਨਾ ਬਸ ਆਹੀ ਆਹੀ ਦੁਨੀਆ, ਇਹ ਤੋਂ ਬਾਹਰ ਕੀ ਹੈ। ਹਰ ਇੱਕ ਬੰਦੇ ਨੂੰ ਲੱਗਦਾ ਵੀ ਜਿੰਨੀ ਕੁ ਸਿੱਖੀ ਮੈਂ ਕਮਾਉਣਾ, ਇੰਨੀ ਕੁ ਸਿੱਖੀ ਠੀਕ ਹੈ, ਬਾਕੀ ਤੇ ਐਵੇਂ ਅਡੰਬਰ ਹੀ ਹੈ। ਨਹੀਂ ਪਿਆਰਿਓ, ਦੁਨੀਆ 'ਚੋਂ ਬੜੇ ਤਰ੍ਹਾਂ ਦੇ ਗਿਆਨ ਮਿਲਣਗੇ, ਜਿੰਨਾ ਕਿਸੇ ਕੋਲੇ ਹੈ, ਜਿੰਨੀ ਸੋਝੀ ਕਿਸੇ ਨੂੰ ਹੈ। ਹੁਣ ਸੁਣਿਓ, ਮੰਨ ਲਓ ਕਿਸੇ ਨੇ ਮੰਨ ਲਓ ਸਲਾਹ ਲੈਣੀ ਹੈ ਵੀ ਭਾਈ ਦੱਸੋ ਸ਼ਰਾਬ ਬਾਰੇ, ਵੀ ਸ਼ਰਾਬ ਪੀਣੀ ਚਾਹੀਦੀ ਕਿ ਨਹੀਂ। ਮੰਨ ਲਓ ਕਿਸੇ ਨੂੰ ਪੁੱਛ ਲਿਆ। ਹੁਣ ਕਿਸੇ ਇਹੋ ਜਿਹੇ ਬੰਦੇ ਨੂੰ ਪੁੱਛ ਲਿਆ ਜਿਹੜਾ ਨਿੱਤ ਪੀਂਦਾ ਵੀ ਹੈ, ਪਿਆਉਂਦਾ ਵੀ ਹੈ। ਹੁਣ ਉਹਦੇ ਕੋਲੇ ਜਿੱਦਾਂ ਦੀ ਮੱਤ ਉਹ ਉੱਦਾਂ ਦੀ ਦਊਗਾ ਨਾ। ਹੁਣ ਜਿਹੜਾ ਨਿੱਤ ਪੀਂਦਾ, ਨਿੱਤ ਪਿਆਉਂਦਾ ਵੀ ਹੈ, ਉਹ ਕਹੂਗਾ ਲੈ ਇਹ ਐਵੇਂ ਥੋੜ੍ਹੀ ਬਣੀ ਹੈ, ਇਹ ਬੰਦਿਆਂ ਵਾਸਤੇ ਹੀ ਬਣੀ ਹੈ, ਇਹ ਸੱਕ ਤੇ ਗੁੜ ਹੀ ਹੈ, ਇਹ ਹੋਰ ਕੀ ਹੈ। ਉਹ ਆਪਦੀਆਂ ਦਲੀਲਾਂ ਦਊਗਾ। ਉਹਨਾਂ ਕੋਲੇ ਵੀ ਦਲੀਲਾਂ ਬੜੀਆਂ ਹੁੰਦੀਆਂ ਨੇ। ਜਿਵੇਂ ਕੱਲ੍ਹ ਆਪਾਂ ਉਹ ਬਾਣੀ ਵਿੱਚੋਂ ਵੀ ਪੰਕਤੀਆਂ, ਜਿਵੇਂ ਕੱਲ੍ਹ ਆਪਾਂ ਵਿਚਾਰ ਕੀਤੀ ਸੀ, ਉਹ ਬਾਣੀ ਵਿੱਚੋਂ ਵੀ ਪੰਕਤੀਆਂ ਚੱਕ ਲਓ, ਦੇਖੋ ਜੀ ਲਿਖਿਆ ਹੋਇਆ ਖਾਣਾ ਪੀਣਾ ਪਵਿੱਤਰ ਹੈ, ਲਿਖਿਆ ਹੋਇਆ ਜੀ। ਹੁਣ ਉਹਦੇ ਕੋਲੇ ਆਪਦੇ ਕੋਲੇ ਉਹੋ ਜਿਹੀ ਮੱਤ, ਜਿਹੋ ਜਿਹੀ ਉਹਦੇ ਕੋਲੇ ਉਹੋ ਜਿਹੀ ਤੁਹਾਨੂੰ ਦਊਗਾ। ਉਹ ਕਹੂਗਾ ਲੈ ਖਾਣਾ ਪੀਣਾ ਇਹਦੀ ਕਿਹੜੀ ਕਿਹੜੀ ਗੱਲ ਆ, ਲੈ ਪੀਓ ਭਾਈ, ਖਾਓ ਪੀਓ, ਮੌਜ ਕਰੋ, ਉੱਦਾਂ ਦੀ ਦਊਗਾ। ਹੁਣ ਦੂਜੇ ਕੋਲੋਂ ਪੁੱਛਿਆ ਜਿਹੜਾ ਦੂਜੀ ਤਰ੍ਹਾਂ ਦਾ, ਹੁਣ ਉਹ ਕੀ ਹੈ? ਉਹ ਕਹੂਗਾ ਮੰਨ ਲਓ ਕਦੀ ਕਦਾਈ ਪੀਣ ਵਾਲਾ ਹੈ, ਉਹ ਕਹੂਗਾ ਵੀ ਨਿੱਤ ਨਹੀਂ ਪੀਣੀ ਚਾਹੀਦੀ, ਚਲ ਕਦੇ ਕਦਾਈ ਕੀ ਹੁੰਦਾ ਹੈ। ਹੁਣ ਉਹ ਉੱਦਾਂ ਦਾ, ਆਪ ਉੱਦਾਂ ਦਾ, ਉਹ ਕਹੂਗਾ ਕਦੇ ਕਦਾਈ ਕੀ ਹੁੰਦਾ, ਜਦੋਂ ਕੋਈ ਰਿਸ਼ਤੇਦਾਰ ਆ ਜਾਏ ਉਦੋਂ ਮਾੜੀ ਮੋਟੀ ਪੀ ਲਿਆ ਕਰੀ, ਜਾਂ ਕਿਤੇ ਵਿਆਹ ਸ਼ਾਦੀ ਕਿਤੇ ਮਿਲ ਜੇ ਕੋਈ, ਕਦੇ ਕਦਾਈ ਖੁਸ਼ੀ ਗਮੀ 'ਚ ਕਿਤੇ, ਉਹ ਉੱਦਾਂ ਦੀ ਮੱਤ ਦਊ। ਤੀਜੇ ਨੂੰ ਪੁੱਛਿਆ ਜਿਹੜਾ ਆਪ ਨਹੀਂ ਪੀਂਦਾ, ਪਰ ਕੋਈ ਪ੍ਰਾਹੁਣਾ ਆ ਗਿਆ, ਕੋਈ ਤਾਇਆ ਫੁੱਫੜ ਆ ਗਿਆ, ਲੈ ਆਇਆ, ਉਹ ਕਹੂ ਆਪ ਪੀਣੀ ਮਾੜੀ ਹੁੰਦੀ, ਲੈ ਤਾਂ ਹੁਣ ਕੋਈ ਆਵੇ ਤੇ ਪਿਆਉਣੀ ਤਾਂ ਪੈਂਦੀ ਹੈ ਫਿਰ ਭਾਈ, ਇਹ ਦੁਨੀਆਦਾਰੀ ਹੈ, ਉਹ ਉੱਦਾਂ ਦੀ ਗੱਲ ਕਰੂ। ਤੇ ਜਿਹਨੇ ਗੁਰੂ ਕੋਲੋਂ ਮੱਤ ਲਈ ਹੈ, ਜਿਹੜਾ ਬਿਲਕੁਲ ਨਹੀਂ ਪੀਂਦਾ, ਉਹ ਕਹੂਗਾ ਭਾਈ ਮੇਰੇ ਪਾਤਸ਼ਾਹ ਜੀ ਕਹਿੰਦੇ ਆ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ ਦਰਗਹਿ ਮਿਲੇ ਸਜਾਏ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਕਹਿਣ ਦਾ ਭਾਵ ਦੁਨੀਆ ਵਿੱਚ ਆਪੋ ਆਪਣੀਆਂ ਮੱਤਾਂ ਨੇ, ਜਿਹਦੇ ਕੋਲੇ ਜਿਹੋ ਜੀ ਮੱਤ ਹੈ ਉਹਨੇ ਜਿਹੋ ਜੀ ਕਿਤੋਂ ਲਈ ਹੈ ਉਹੋ ਜੀ ਤੁਹਾਨੂੰ ਦੇ ਦੇਗਾ। ਮਹਾਰਾਜ ਕਹਿੰਦੇ ਤੂੰ ਦੁਨੀਆ ਦੀਆਂ ਵੀ ਸੁਣਦਾ ਨਾ, ਵਿਚਾਰਾਂ ਤੈਨੂੰ ਦੁਨੀਆ 'ਚ ਵੀ ਬੜੀਆਂ ਮਿਲਦੀਆਂ ਨੇ, ਪਰ ਇੱਕ ਵਿਚਾਰ ਤੂੰ ਗੁਰੂ ਕੋਲੋਂ ਵੀ ਲੈ ਲਿਆ ਕਰ, ਤੂੰ ਗੁਰੂ ਤੋਂ ਵੀ ਪੁੱਛ ਲਿਆ ਕਰ। ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਦੱਸੋ, ਮੈਂ ਇਸ ਮਸਲੇ ਤੇ, ਇਸ ਗੱਲ ਤੇ ਮੈਂ ਦੁਬਿਧਾ 'ਚ ਹਾਂ, ਮੈਂ ਡਾਊਟ 'ਚ ਹਾਂ, ਮੈਨੂੰ ਪਤਾ ਨਹੀਂ ਲੱਗ ਰਿਹਾ, ਮਹਾਰਾਜ ਤੁਸੀਂ ਦੱਸੋ। ਕਿਸੇ ਗੁਰਸਿੱਖ ਨੂੰ ਪੁੱਛ ਲਓ, ਭਾਈ ਤੂੰ gurbani ਵਿੱਚੋਂ ਮੈਨੂੰ ਦੱਸ ਇਸ ਮਸਲੇ ਤੇ gurbani ਕੀ ਕਹਿ ਰਹੀ ਹੈ, ਗੁਰੂ ਕੀ ਕਹਿ ਰਿਹਾ ਹੈ, ਗੁਰੂ ਦਾ ਕੀ ਹੁਕਮ ਹੈ। ਤੇ ਮਹਾਰਾਜ ਕਹਿੰਦੇ ਬਾਕੀ ਦੁਨੀਆ ਦੀਆਂ ਵਿਚਾਰਾਂ ਨੂੰ ਪਾ ਖੂਹ 'ਚ ਤੇ ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਸਭ ਤੋਂ ਉੱਤਮ ਮੰਨ। ਸਭ ਸੈ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨਾ ਸਗਲੀ ਛਾਰ। ਮਹਾਰਾਜ ਕਹਿੰਦੇ ਬਾਕੀ ਸਾਰੀਆਂ ਗੱਲਾਂ ਸੁਆਹ ਨੇ, ਗੁਰੂ ਦੀ ਮੱਤ ਸਭ ਤੋਂ ਉੱਤਮ ਹੈ। ਇਸ ਲਈ ਜ਼ਿੰਦਗੀ 'ਚ ਕੋਈ ਭੁਲੇਖਾ ਹੋਵੇ, ਕੋਈ ਡਾਊਟ ਹੋਵੇ, ਕੋਈ ਸ਼ੰਕਾ ਹੋਵੇ, ਦੁਨੀਆ ਬੜਾ ਕੁਝ ਕਹੂਗੀ, ਪਰ ਕਦੇ ਗੁਰੂ ਕੋਲੋਂ ਆ ਕੇ ਪੁੱਛ ਲਿਆ ਕਰੀਏ। ਜਿਨ੍ਹਾਂ ਨੂੰ ਬਾਣੀ ਪੜ੍ਹਨੀ ਆਉਂਦੀ ਹੈ, ਸਮਝ ਆਉਂਦੀ ਹੈ, ਉਹ ਆਪ ਪੁੱਛ ਲੇ ਸਿੱਧਾ, ਨਹੀਂ ਤੇ ਆਪਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਤੋਂ ਪੁੱਛੋ, ਕਿਸੇ ਸਿਆਣੇ ਪੜ੍ਹੇ ਗੁਰਸਿੱਖ ਤੋਂ ਪੁੱਛ ਲਵੋ, ਭਾਈ ਸਾਹਿਬ ਸਾਨੂੰ ਦੱਸੋ ਇਸ ਮਸਲੇ ਤੇ, ਇਸ ਵਿਸ਼ੇ ਤੇ gurbani ਕੀ ਕਹਿੰਦੀ ਹੈ, ਮੈਨੂੰ ਪੜ੍ਹ ਕੇ ਸੁਣਾ ਦਿਓ। ਬਸ ਜੋ ਗੁਰੂ ਦੀ ਮੱਤ ਆ ਗਈ, ਜੋ ਗੁਰੂ ਤੋਂ ਬਚਨ ਸੁਣ ਲੇ, ਬਸ ਉਹ ਸਭ ਤੋਂ ਉੱਤਮ ਹੈ, ਬਾਕੀ ਸਭ ਪਖੰਡ ਛੱਡ ਦੇਣਾ।